ਸੈਕੰਡ ਟਰਾਲੀ ਹੈ, ਟੋਪੀ ਗੇਟ ਸਮੇਤ ਕੰਪਲੀਟ।
ਅੱਛਾ ਜੀ, 11 6.5।
ਇਹ ਪਾਉ ਜੀ 1,15,000 ਦੀ ਬਸ।
ਠੀਕ ਹੈ, ਇਹਦਾ ਵੀ ਓਕੇ ਜੀ।
ਤੂੜੀ ਵਾਲਾ ਜੰਗਾੜ ਨਾਲ ਹੈ, ਥੋੜੀ ਚੱਲੀ ਹੋਈ ਹੈ ਟਰਾਲੀ, ਗਲੀ ਸੜੀ ਕਿਤੋਂ ਹੈ ਨਹੀਂ, ਉਹ ਠੀਕ ਹੈ ਜੀ।
ਠੀਕ ਹੈ, ਜਾਲ ਲੱਗਿਆ ਹੋਇਆ।
ਹਾਂਜੀ, ਇਹ ਭਾਈ 11 6.5 ਹੈ, ਨਵੀਂ ਟਰੈਲੀ ਹੈ, ਇਹ ਪਊਗੀ 1,30,000 ਦੀ।
ਅੱਛਾ ਜੀ,
ਹਿੱਸੇ ਜੈਕ ਦੀ ਸਾਲ ਭਰ ਦੀ ਜ਼ਿੰਮੇਵਾਰੀ ਹੈ, ਸਟੀਲ ਦੀ ਜਾਲੀ ਲੱਗੀ ਹੋਈ ਹੈ, 3 ਫੁੱਟਾ ਬੈੱਡ ਹੈ, ਟਾਇਰਾਂ ਸਮੇਤ ਜੀ।
ਠੀਕ ਹੈ, 11।
ਆਹ ਭੱਠੇ ਵਾਲੀਆਂ ਜਾਸੀਆਂ ਵੀ ਹੁੰਦੀਆਂ ਨੇ ਭਾਈ ਆਪਣੇ ਕੋਲੇ।
ਅੱਛਾ, ਇਹ ਵੀ ਬਣਾਉਂਦੇ ਹੋ?
ਇਹ 11 6.25 ਹੁੰਦੀ ਹੈ ਜੀ। ਇਹ ਪੁਰਾਣੀਆਂ ਵੀ ਖੜੀਆਂ ਨੇ ਆਪਣੇ ਕੋਲ 10 15, ਤੇ ਨਵੀਂ ਦੇ ਦਿੰਦੇ ਆ 85,000 ਦੀ ਇਹ।
ਠੀਕ ਹੈ। ਅੱਛਾ ਜੀ,
ਜੇ ਨਵੀਂ ਲੈਣੀ ਹੈ। ਪੁਰਾਣੀ 60 65 50, 50 ਦੇ ਉੱਤੇ ਉੱਤੇ ਨੇ ਭਾਈ, 50 55।
ਠੀਕ ਹੈ। ਠੀਕ ਹੈ ਜੀ।
ਤੇ ਆਹ ਟਰੈਲੀ ਆ ਭਾਈ ਕੱਲ ਆਈ ਹੈ 12 6.5, ਭਵਾਨੀਗੜ੍ਹ ਦੀ ਬਣੀ ਹੋਈ ਹੈ, ਗੋਲਡ ਲੈਂਡ ਵਾਲੇ ਦੀ, ਜਿਵੇਂ ਕੋਕਾ ਪੀਸ ਹੈ।
ਅੱਛਾ,
20 ਕੁਆਂਟਲ ਵਜਨ ਹੈ, ਕੰਡਾ ਕਰਕੇ ਦਵਾਂ, ਇਹ ਪਲਾਜ਼ਮਾ ਬੈੱਡ ਹੈ।
ਘੱਗੇ ਸ਼ਹਿਰ ਦੇ ਨੇੜੇ ਦੇਦਨਾ ਪਿੰਡ ਦੇ ਵਿੱਚ ਟਰਾਲੀਆਂ ਦਾ ਕੰਮਕਾਰ ਆ ਬਾਈ ਦਾ। ਬਾਈ ਮੇਜਰ ਸਿੰਘ, ਇਹਨਾਂ ਦਾ ਨਵੀਆਂ ਪੁਰਾਣੀਆਂ ਟਰਾਲੀਆਂ ਦਾ ਕਾਰੋਬਾਰ ਆ। ਇਹਨਾਂ ਦੇ ਬਹੁਤ ਦੂਰ ਦੂਰ ਤੱਕ ਮਸ਼ਹੂਰ ਨੇ ਟਰਾਲੀਆਂ ਇਹਨਾਂ ਦੀਆਂ। ਅੱਜ ਦੇਖਦੇ ਆ ਸਾਰੀਆਂ ਇਹਨਾਂ ਦੀਆਂ ਟਰਾਲੀਆਂ ਵਰਕਸ਼ਾਪ ਦੇ ਵਿੱਚ ਇਹ ਆਪ ਵੀ ਬਣਾਉਂਦੇ ਨੇ ਤੇ ਪੁਰਾਣੀਆਂ ਦਾ ਵੀ ਕੰਮ ਆ। ਸਾਰੀਆਂ ਵੱਡੀਆਂ ਟਰਾਲੀਆਂ, ਛੋਟੀਆਂ ਟਰਾਲੀਆਂ, ਸਸਤੀਆਂ, ਮਹਿੰਗੀਆਂ, ਸਾਰੀਆਂ ਬਾਰੇ ਡਿਟੇਲ 'ਚ ਜਾਣਕਾਰੀ ਦਿੰਦੇ ਆ ਅੱਜ। ਬਾਈ ਜੀ, ਸਵਾਗਤ ਆ ਤੁਹਾਡਾ ਚੈਨਲ ਤੇ।
ਤੁਹਾਡਾ ਧੰਨਵਾਦ ਜੀ।
ਤੇ ਇਹਨਾਂ ਦੀ ਐਡਰੈਸ ਹੈਗਾ ਜੀ ਸਮਾਣੇ ਘੱਗੇ ਤੋਂ ਪਾਤੜਾਂ ਰੋਡ।
ਪਾਤੜਾਂ ਤੋਂ ਸਮਾਣਾ ਰੋਡ, ਸਮਾਣੇ ਤੋਂ ਪਾਤੜਾਂ ਰੋਡ ਵਿਚਕਾਰ ਹੈ ਬਾਈ ਦੇਦਨਾ ਪਿੰਡ, ਨੇੜੇ ਬੰਟੀ ਦਾ ਢਾਬਾ, ਵੱਡੇ ਰੋਡ ਦੇ ਉੱਤੇ ਹੈ।
ਅੱਛਾ ਜੀ, ਘੱਗੇ ਤੋਂ ਕਿੰਨੀ ਦੂਰ ਪੈ ਗਿਆ ਜੀ?
ਘੱਗੇ ਤੋਂ 2 ਕਿਲੋਮੀਟਰ ਹੈ ਜੀ।
2 ਕਿਲੋਮੀਟਰ ਸਮਾਣਾ ਰੋਡ।
ਸਮਾਣਾ ਰੋਡ।
ਇਹਨਾਂ ਦੀ ਫਰਮ ਦਾ ਨਾਮ ਆ ਜੀ, ਉਹ ਦਿਖਾ ਦਿਓ ਇੱਕ ਵਾਰੀ ਜ਼ੂਮ ਕਰਕੇ, ਪੰਜਾਬ ਐਗਰੋ ਵਰਕਸ਼ਾਪ ਦੇਦਨਾ ਵਾਲੇ। ਬਾਈ ਜੀ, ਟਰਾਲੀਆਂ ਦਾ ਕੰਮ ਆਪਾਂ ਕਦੋਂ ਸ਼ੁਰੂ ਕਰਿਆ, ਕਿੰਨਾ ਟਾਈਮ ਹੋ ਗਿਆ?
ਬਈ 2013-14 ਤੋਂ ਲੱਗ ਰਹੇ ਆ।
ਅੱਛਾ ਜੀ,
ਪਹਿਲਾਂ ਵੱਡੇ ਭਰਾ ਨਾਲ ਕਰਦੇ ਸੀ ਉਧਰ, ਉਦੋਂ ਅਸੀਂ 2002 2-3 ਤੋਂ ਲੱਗੇ ਹੋਏ ਸੀ, ਫਿਰ ਅਸੀਂ ਅਲੱਗ-ਅਲੱਗ ਕਰ ਲਿਆ।
ਠੀਕ ਹੈ।
ਮੈਂ 2012-13 ਤੋਂ ਕਰ ਰਿਹਾ ਬਾਈ ਜੀ।
ਠੀਕ ਹੈ। ਤੁਸੀਂ ਨਵੀਆਂ ਵੀ ਬਣਾਉਂਦੇ ਆ, ਆਪ ਤਿਆਰ ਕਰਦੇ ਹੋ?
ਹਾਂ, ਵਰਕਸ਼ਾਪ ਭਾਈ ਆਪਣੀ, ਨਵੀਆਂ ਬਣਾਉਣੇ ਆ, ਪੁਰਾਣੀਆਂ ਵੀ ਲੈ ਆਉਂਦੇ ਆ ਬਾਹਰੋਂ ਪਿੰਡਾਂ ਚੋਂ, ਜਾਂ ਜਿੱਦਾਂ ਕੋਈ ਕਟਾ ਜਾਂਦਾ ਜੀ ਉਦਾਂ।
ਠੀਕ ਹੈ, ਪੁਰਾਣੀਆਂ ਵੀ ਲੈ। ਠੀਕ ਹੈ ਜੀ।
ਹਾਂ
ਆਪਣੇ ਕੋਲੇ ਇਸ ਟਾਈਮ ਮਤਲਬ ਉਧਰ ਵੀ ਹੈ ਇੱਕ ਗਡਾਊਨ ਹਨਾ, ਕਿੰਨੀਆਂ ਕੁ ਟਰਾਲੀਆਂ ਖੜੀਆਂ ਨੇ?
ਹਾਂ ਹਾਂਜੀ, ਖੜੀਆਂ ਹੋਣੀਆਂ 80-90 ਟਰਾਲੀਆਂ ਬਾਈ ਜੀ।
ਟਰਾਲੀਆਂ ਦੀ ਡਿਟੇਲ 'ਚ ਜਾਣਕਾਰੀ ਦੇਵਾਂਗੇ ਜੀ ਇਹਨਾਂ ਦੇ ਰੇਟ ਸਮੇਤ। ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਥੋਂ ਸ਼ੁਰੂ ਕਰਦੇ ਹਾਂ ਜੀ, ਜਿਹੜੀਆਂ ਤੁਹਾਡੀਆਂ ਆਪਦੀਆਂ ਬਣਾਈਆਂ ਹੋਈਆਂ ਨੇ, ਬੇਸ਼ੱਕ ਪਹਿਲਾਂ ਉਹ ਦਿਖਾ ਦਿਓ।
ਆਹ ਦੇਖੋ ਬਾਈ, ਸਾਰੀਆਂ ਆਪਦੀਆਂ ਨੇ ਜਦੋਂ ਬਾਗਲ ਚ ਆ ਗਈਆਂ।
ਅੱਛਾ
ਆਹ ਦੇਖੋ ਬਾਈ, 11 6.5 ਹੈ, 10 ਇੰਚੀ ਚਾਸੀ ਹੈ, 2 ਸੂਤ ਮਾਲ ਚ ਬਣੀ ਹੋਈ ਹੈ, ਪਲਾਜ਼ਮਾ ਬੈੱਡ ਹੈ ਸਾਰਾ, ਜਾਜੀ ਫਰਸ਼ ਹੈ 5 mm ਦਾ।
ਅੱਛਾ ਜੀ, ਠੀਕ ਹੈ ਜੀ।
ਤੋਲ ਕੇ ਬਣਾਉਂਦੇ ਆ ਬਾਈ 85 ਰੁਪਏ ਕਿਲੋ।
ਅੱਛਾ, ਤੇ ਤੋਲ ਦੇ ਵਿੱਚ ਕੀ ਕੀ ਆਉਂਦਾ ਜੀ?
ਤੋਲ ਦੇ ਵਿੱਚੋਂ ਟਾਇਰ ਆਪਦੇ ਪਾ ਸਕਦਾ ਜੀ, ਬਾਕੀ ਸਾਰਾ ਕੁਝ ਆਪਣਾ, ਰੰਗ ਆਪਣਾ, ਜੈਕ ਆਪਣਾ, ਹਿੱਸਾ ਆਪਣਾ, ਗਾਹਕ ਦੇ ਤਾਂ ਬਸ ਕੱਲੇ ਟਾਇਰ ਹੋਣਗੇ ਜੀ, ਟਾਇਰ ਆਪਦੇ ਪਾਊਗਾ ਜੀ।
ਅੱਛਾ, ਅੱਛਾ, ਟਾਇਰ ਅਲੱਗ ਨੇ। ਠੀਕ ਹੈ ਬਾਈ, ਆਹ ਕਿਹੜਾ ਸਾਈਜ਼ ਬਣ ਰਿਹਾ?
ਇਹ ਵੀ 11 6.5 ਹੈ ਬਾਈ ਜੀ, 10 ਇੰਚੀ ਚਾਸੀ ਹੈ।
ਅੱਛਾ, ਠੀਕ ਹੈ।
ਇਹ ਵੀ ਬਿਨਾਂ ਬਕਸਿਆਂ ਤੋਂ ਬਣੂਗੀ, ਮਿੱਟੀ ਵਾਲੀ ਬਣੂਗੀ।
ਅੱਛਾ, ਤੇ ਫਰਸ਼ ਕਿਹੋ ਜਿਹਾ ਲਾਉਂਦੇ ਹੋ ਤੁਸੀਂ?
ਹਾਂਜੀ। ਫਰਸ਼ ਬਾਈ 4 mm ਦਾ ਲਵਾ ਲਓ, 5 ਦਾ, ਜਿਵੇਂ ਇਹਦੇ ਸਿੱਪ ਦਾ ਲੱਗਿਆ ਹੈ, ਜਹਾਜੀ ਲੱਗਿਆ ਹੋਇਆ ਜੀ।
ਅੱਛਾ,
ਪਲੇਟ ਦਾ ਫਰਸ਼ ਹੁੰਦਾ, ਸਾਰੀ ਉਮਰ ਨਹੀਂ ਜਾਂਦਾ ਜੀ ਇਹ।
ਠੀਕ ਹੈ।
ਹਾਂ, ਇਹਦੇ ਪਿਓਰ ਜਾਜੀ ਲੱਗਿਆ ਹੋਇਆ ਜੀ। ਉਹ ਜੇ ਹੌਲੀ ਕਰਾਣੀ ਹੈ ਤਾਂ ਹੌਲਾ ਫਰਸ਼ ਵੀ ਲਾ ਦਿੰਨੇ ਆ, 4 mm ਚ ਵੀ ਲਾ ਦਿੰਨੇ ਆ ਬਾਈ ਜੀ।
ਅੱਛਾ ਜੀ, ਇਹ ਕਿੰਨੇ mm?
ਇਹ 5 mm ਹੈ ਜੀ।
ਠੀਕ ਹੈ ਜੀ।
ਇਹ ਭਾਈ ਦਾਣਿਆਂ ਤੋਂ ਲਾ ਲਓ, ਮਿੱਟੀ ਦੇ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਬਿਨਾਂ ਬਕਸਿਆਂ ਤੋਂ ਹੈ।
ਅੱਛਾ ਜੀ।
ਬਾਕੀ ਬਾਈ ਜੀ ਮਾਲ ਜਿਹੜਾ ਮਰਜ਼ੀ ਲਵਾ ਲਓ, ਜੇ ਕਿਸੇ ਨੇ MC ਚ ਤਿਆਰ ਕਰਾਉਣੀ ਹੈ MC ਚ ਕਰ ਦਾਂਗੇ, ਜਾਂ ਟਾਟਾ ਸੇਲ ਚ ਕਰਾਉਣੀ ਹੈ, ਜਾਂ ਕੋਈ ਮੱਛੀ ਹੁੱਕ ਚ ਕਰਾਉਣੀ ਹੈ, ਉਹਦਾ ਅਲੱਗ ਰੇਟ ਆ ਭਾਜੀ, 95 ਰੁਪਏ ਕਰਦੇ ਆ ਮੱਛੀ ਹੁੱਕ ਵਾਲੀ।
ਅੱਛਾ ਜੀ। ਠੀਕ ਹੈ।
ਮੱਛੀ ਹੁੱਕ ਵਾਲੀ 110 ਰੁਪਏ ਕਿਲੋ ਵੀ ਪੈਂਦੀ ਹੈ ਜੀ।
ਅੱਛਾ ਜੀ।
ਉਹ ਜੋ ਟੂਕੇ ਦਾ ਰੰਗ ਹੁੰਦਾ, ਦਿਖਾਵਾਂਗੇ, ਉਧਰ ਖੜੇ ਨੇ ਪੀਸ ਪਰਸ ਦੇ ਬਾਗਲ ਨੂੰ ਬਣੀਆਂ ਹੋਈਆਂ 14 16 ਫੁੱਟੀਆਂ।
ਠੀਕ ਹੈ।
ਆਜੋ।
ਠੀਕ।
ਇਹ ਵੀ 11 6.5 ਬਣ ਰਹੀ ਹੈ ਬਾਈ।
ਅੱਛਾ ਜੀ।
ਹਾਂ, ਇਹ ਵੀ ਮਿੱਟੀ ਵਾਲੀ ਹੈ ਜੀ।
ਠੀਕ ਹੈ।
ਆਜੋ।
ਜਿਹੜੀਆਂ ਤਿਆਰ ਨੇ?
ਇਹ ਭਾਈ 14 7 ਖੜੀ ਹੈ ਜੀ, 26 ਕੁਇੰਟਲ ਵਜਨ ਹੈ।
ਅੱਛਾ ਜੀ। ਹਾਂ,
ਇਹ ਪੈ ਜੂਗੀ ਆਪਾਂ ਨੂੰ 2,65,000 ਦੀ।
ਠੀਕ ਹੈ ਜੀ।
ਪਲਾਜ਼ਮਾ ਬੈੱਡ ਹੈ, ਰੇਲ ਦਾ ਹਿੱਸਾ, ਪੁੱਠੇ ਜੈਕ ਲੱਗੇ ਹੋਏ ਨੇ, 10 ਇੰਚੀ ਚਾਸੀ ਹੈ।
ਠੀਕ ਹੈ।
ਆਜੋ ਬਾਈ।
ਸਾਰੇ ਸਾਈਜ਼ ਖੜੇ ਨੇ ਇੱਥੇ। ਹਾਂ ਜੀ, ਇਹ ਕੀ ਸਾਈਜ਼ ਆ?
ਇਹ ਬਾਈ ਜੀ ਹੈਗਾ 14 7, 10 ਇੰਚੀ ਚਾਸੀ ਹੈ, ਡਬਲ ਜੈਕ ਲੱਗੇ ਹੋਏ ਨੇ ਹੇਠਾਂ, ਰੇਲ ਦਾ ਹਿੱਸਾ ਜੀ, ਟੂਕੇ ਦਾ ਰੰਗ ਹੋਇਆ ਹੈ ਬਾਈ ਗੱਡੀਆਂ ਵਾਲਾ, ਸੇਲ ਦਾ ਮਾਲ ਹੈ ਸਾਰਾ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਤੇ ਪਲਾਜ਼ਮਾ ਬੈੱਡ ਲੱਗਾ, ਰਿੰਗ ਪਏ ਹੋਏ ਨੇ, 3 ਫੁੱਟਾ ਬੈੱਡ ਹੈ ਬਾਡੀ ਤੋਂ ਉੱਤੇ ਉੱਤੇ, 2 ਫੁੱਟ ਬਾੜ ਆ ਸਾਰਾ, 5 ਫੁੱਟ ਹੋ ਗਿਆ ਜੀ।
ਅੱਛਾ ਜੀ। ਠੀਕ ਹੈ।
ਫੁੱਲ ਜ਼ਿੰਮੇਵਾਰੀ ਹੈ ਵੀਰੇ, ਹਿੱਸੇ ਜੈਕ ਦੀ ਸਾਲ ਭਰ ਦੀ, ਕੋਈ ਦਿੱਕਤ ਆਵੇ, ਸਫਾਈ ਬਹੁਤ ਆ।
ਠੀਕ ਹੈ ਜੀ। ਤੇ ਰੇਲ?
ਇਹ ਭਾਈ ਆਪਣੇ ਦਫਾ ਡਾਲੇ 'ਚ ਵੀ ਖੜੀ ਆ ਆਪਣੇ ਕੋਲੇ ਤੇ ਸਿੰਗਲ ਡਾਲੇ 'ਚ ਵੀ ਹੈ।
ਠੀਕ ਹੈ।
ਇਹ ਭਾਈ ਤਿੰਨ ਸਾਈਡ ਖੁੱਲਦਾ ਡਾਲਾ, 27 ਕੁਇੰਟਲ ਵਜਨ ਹੈ ਟਰਾਲੀ ਦਾ, ਕੰਡਾ ਕਰਕੇ ਦਵਾਂਗੇ ਆਪਾਂ।
ਅੱਛਾ ਜੀ। ਹੂੰ।
ਗੱਡੀਆਂ ਵਾਲਾ ਰੰਗ ਕਰਾਇਆ ਹੈ ਜੀ ਟੂਕੇ ਦਾ, ਟਾਟਾ ਸੇਲ ਦੇ ਮਾਲ 'ਚ।
ਅੱਛਾ, ਗੱਡੀਆਂ ਦਾ ਰੰਗ।
ਇਹ 'ਚ ਦਫਾ ਡਾਲੇ 'ਚ ਲੈਣੀ ਹੈ, ਦਫਾ ਡਾਲੇ 'ਚ ਵੀ ਖੜੀਆਂ ਨੇ, ਕਈ ਗਾਹਕ ਵਿਚਾਲੋਂ ਪਸੰਦ ਕਰਦੇ ਨੇ ਜੀ।
ਹਾਂਜੀ ਹਾਂਜੀ ਹਾਂ।
ਸਫਾਈ ਬਹੁਤ ਆ ਭਾਈ।
ਹਾਂਜੀ, ਸਫਾਈ ਤਾਂ ਦਿਖ ਰਹੀ ਹੈ।
11 6.5 ਹੈ, ਸੈਕੰਡ ਟਰਾਲੀ ਹੈ, ਟੋਪੀ ਗੇਟ ਸਮੇਤ ਕੰਪਲੀਟ।
ਅੱਛਾ ਜੀ, 11 6.5।
ਇਹ ਪਾਉ ਜੀ 1,15,000 ਦੀ ਬਸ।
ਠੀਕ ਹੈ। ਇਹਦਾ ਵੀ ਓਕੇ ਜੀ।
ਤੂੜੀ ਵਾਲਾ ਜੰਗਾੜ ਨਾਲ ਹੈ, ਥੋੜੀ ਚੱਲੀ ਹੋਈ ਹੈ ਟਰਾਲੀ, ਗਲੀ ਸੜੀ ਕਿਤੋਂ ਹੈ ਨਹੀਂ, ਉਹ ਠੀਕ ਹੈ ਜੀ।
ਠੀਕ ਹੈ। ਜਾਲ ਲੱਗਿਆ ਹੋਇਆ।
ਹਾਂਜੀ, ਇਹ ਭਾਈ 11 6.5 ਹੈ, ਨਵੀਂ ਟਰੈਲੀ ਹੈ, ਇਹ ਪਊਗੀ 1,30,000 ਦੀ।
ਅੱਛਾ ਜੀ।
ਹਿੱਸੇ ਜੈਕ ਦੀ ਸਾਲ ਭਰ ਦੀ ਜ਼ਿੰਮੇਵਾਰੀ ਹੈ, ਸਟੀਲੀ ਜਾਲੀ ਲੱਗੀ ਹੋਈ ਹੈ, 3 ਫੁੱਟਾ ਬੈੱਡ ਹੈ, ਟਾਇਰਾਂ ਸਮੇਤ ਜੀ।
ਠੀਕ ਹੈ। 11 ਟਾਇਰਾਂ ਸਮੇਤ 1100।
ਟਾਇਰ ਸਾਡੇ ਦਰਮਿਆਨੇ ਹੁੰਦੇ ਨੇ, 10,000 ਦੇ ਹੁੰਦੇ ਨੇ ਟਾਇਰ, ਨਹੀਂ ਲੈਣੇ ਆਪਾਂ ਕੱਢ ਲਾਂਗੇ, 1.20 ਦੀ ਰਹਿ ਜੂ ਜੀ।
ਠੀਕ ਹੈ ਜੀ।
ਹਾਂਜੀ, ਅਗਲੀ।
ਇਹ ਭਾਈ 12 6.5 ਆ ਮੱਛੀ ਹੁੱਕ ਚ।
ਅੱਛਾ।
ਇਹ ਭਾਈ ਤੁਹਾਨੂੰ 1,45,000 ਦੀ।
1.45।
ਹਾਂਜੀ, ਬਾਕੀ ਮੌਕੇ ਤੇ ਗਾਹਕ ਥੋੜਾ ਖਿੱਚਦਾ ਵੀ ਹੁੰਦਾ ਹਨਾ।
ਹਾਂ ਚਲੋ, ਉਹ ਤਾਂ ਤੁਸੀਂ ਕਰ ਲੈਂਦੇ ਹੋ ਮਾੜੀ ਮੋਟੀ ਐਡਜਸਟਮੈਂਟ।
ਹਾਂ ਚਲੋ 1,45,000 ਦੀ ਦੇ ਦਾਂਗੇ ਭਾਈ, ਬਾਕੀ ਮੌਕੇ ਤੇ ਬਹਿ ਕੇ ਹੋ ਜਾਂਦਾ ਹਨਾ।
ਅੱਛਾ ਜੀ।
ਇਹਦਾ ਡਾਲਾ ਤੋਂ ਫਾੜ ਹੈ, ਬਹੁਤ ਸੋਹਣੀ ਬਣੀ ਹੋਈ ਹੈ।
ਠੀਕ ਹੈ।
ਤੇ ਆ 12 6.5 ਹੈ ਭਾਈ, ਇਹ ਸਿੱਧੀ ਹੁੱਕ ਵਾਲੀ ਹੈ, ਇਹ 1,35,000 ਦੀ।
ਵਾਹ। ਅੱਛਾ ਜੀ।
ਡਾਲਾ ਦਫਾੜ ਹੈ, 3 ਫੁੱਟਾ ਬੈੱਡ ਹੈ, ਜਾਲੀ ਲੱਗੀ ਹੋਈ ਹੈ। ਭਾਈ ਜਮੀ ਜਾਇਜ਼ ਰੇਟ ਹੈ, ਜੇ ਆਪਾਂ ਬਾਹਰੋਂ ਖਰੀਦਣ ਜਾਈਏ ਨਾ, ਪੁਰਾਣੀ ਮਿਲੂਗੀ ਆਪਾਂ ਨੂੰ 1.5 ਲੱਖ ਦੀ। ਇਹ 1.35 ਦੇ ਵਿੱਚ ਜਾਣੇ ਆ, 17 ਕੁਇੰਟਲ ਵਜਨ ਹੈ ਇਹਦਾ।
ਹਾਂ। ਠੀਕ ਹੈ ਜੀ।
ਤੇ ਜੇ ਰੰਗ ਕਰਾਈਏ ਤਾਂ ਵੀ 10,000 ਰੁਪਿਆ ਲੱਗਦਾ।
ਹਾਂ ਹਾਂ।
ਤੇ ਸਟੀਲੀ ਜਾਲੀ ਲੱਗੀ ਹੋਈ ਹੈ, ਹਿੱਸੇ ਚੈੱਕ ਦੀ ਸਾਲ ਭਰ ਦੀ ਜ਼ਿੰਮੇਵਾਰੀ ਹੈ ਆਪਣੀ।
ਠੀਕ ਹੈ।
12 6.5 1,35,000 ਦੀ, ਬਾਕੀ ਮੌਕੇ ਤੇ ਹੁੰਦਾ।
ਅੱਛਾ ਜੀ।
ਇਹ ਭਵਾਨੀਗੜ੍ਹ ਦੀ ਬਣੀ ਹੋਈ ਹੈ, ਚੱਲੀ ਹੋਈ ਹੈ, ਥੋੜੀ ਸੈਕਿੰਡ ਹੈ।
ਇਹ ਕਿੰਨੇ?
3 ਫੁੱਟਾ ਬੈੱਡ ਹੈ, 2 ਫੁੱਟ ਬਾੜ ਹੈ।
10 ਫੁੱਟ ਹੀ ਹੈ ਜੀ।
ਲਾ ਲਓ 6 ਮਹੀਨੇ ਚੱਲੀ ਹੋਈ ਹੈ ਟਰੈਲੀ। ਇਹ ਪੈ ਜੂ 1.5 ਲੱਖ ਦੀ।
1.5 ਲੱਖ ਦੀ। ਕਿੰਨੇ ਫੁੱਟ ਹੀ ਹੈ ਇਹ?
11 6.5।
11 6.5 ਹੈ ਜੀ।
ਆਜੋ ਵੀਰ ਜੀ, ਆਹ 12 6.5 ਹੈ ਜੀ। ਇਹ ਚ 10 ਇੰਚੀ ਚਾਸੀ ਹੈ ਜੀ, ਇਹ ਤਾਂ ਊਂ ਆਮ 8 ਹੁੰਦੀ ਹੈ ਜੀ।
ਠੀਕ ਹੈ।
ਦੋ ਦਾ ਮਾਲ ਹੈ ਸਾਰਾ, 22 ਕੁਇੰਟਲ ਵਜਨ ਹੈ, 20 ਕੁਇੰਟਲ, 20 ਸੌਰੀ 20 ਕੁਇੰਟਲ ਵਜਨ ਹੈ, ਕੰਡਾ ਕਰਕੇ ਦੇ ਦਾਂਗੇ ਜੀ।
ਅੱਛਾ ਜੀ।
3 ਫੁੱਟਾ ਬੈੱਡ ਹੈ, ਜਾਲੀ ਲੱਗੀ ਹੋਈ ਹੈ, ਵਾਈਟ ਕਲਰ ਦਾ ਰੰਗ ਹੋਇਆ ਜੀ, ਬਹੁਤ ਸੋਹਣਾ।
ਹਾਂ ਜੀ।
ਇਹ ਦੇ ਦਾਂਗੇ ਭਾਈ 1,80,000 ਦੀ, ਟੂਗੇ ਦਾ ਰੰਗ ਹੋਇਆ ਹੋਇਆ।
1.80 ਦੀ। ਆਹਾ ਜੀ।
ਆਹ ਦੇਖੋ 12 6.5 ਜੀ, 20 ਕੁਇੰਟਲ ਵਜਨ ਹੈ ਇਹਦਾ, ਕੰਡਾ ਕਰਕੇ ਦਵਾਂ ਭਾਈ।
12 6.5 ਹੈ। ਅੱਛਾ ਜੀ।
85 ਰੁਪਏ ਕਿਲੋ ਜੋਕ ਕੇ ਲੈ ਜਾਓ ਜੇ ਜੋਕ ਕੇ ਲੈਣੀ ਹੈ।
ਠੀਕ ਹੈ।
ਜੇ ਵਜਨ ਤੇ ਲੈਣੀ ਹੈ ਬਿਨਾਂ ਟਾਇਰਾਂ ਤੋਂ 85 ਰੁਪਏ ਕਿਲੋ ਕੰਡਾ ਕਰ ਸਕਦੇ ਹੋ।
ਠੀਕ। ਅੱਛਾ ਜੀ।
ਜੇ ਇਦਾਂ ਹੀ ਲੈਣੀ ਹੈ ਤਾਂ ਇਦਾਂ ਹੀ ਦੇ ਦਾਂ 1,60,000 ਦੀ।
ਠੀਕ ਹੈ। ਚਲੋ ਜੀ, ਉਧਰ ਦਿਖਾਓ ਜਿਹੜੀਆਂ ਕੋਈ ਇਸ ਤੋਂ ਵੱਡੇ ਸਾਈਜ਼ 'ਚ ਨੇ।
ਆਇਓ ਵੀਰ ਜੀ, ਆ ਭੱਠੇ ਵਾਲੀਆਂ ਜਾਸੀਆਂ ਵੀ ਹੁੰਦੀਆਂ ਨੇ ਭਾਈ ਆਪਣੇ ਕੋਲੇ।
ਅੱਛਾ, ਇਹ ਵੀ ਬਣਾਉਂਦੇ ਹੋ?
ਇਹ 11 6.25 ਹੁੰਦੀ ਹੈ ਜੀ। ਇਹ ਪੁਰਾਣੀਆਂ ਵੀ ਖੜੀਆਂ ਨੇ ਆਪਣੇ ਕੋਲ 10 15, ਤੇ ਨਵੀਂ ਦੇ ਦਿੰਦੇ ਆਪਾਂ 80,000 ਦੀ ਇਹ।
ਠੀਕ ਹੈ। ਅੱਛਾ ਜੀ।
ਜੇ ਨਵੀਂ ਲੈਣੀ ਹੈ, ਪੁਰਾਣੀ 60 65 50, 50 ਦੇ ਉੱਤੇ ਉੱਤੇ ਨੇ ਭਾਈ, 50 55।
ਠੀਕ ਹੈ। ਠੀਕ ਹੈ ਜੀ।
ਤੇ ਆਹ ਟਰਾਲੀ ਆ ਭਾਈ ਕੱਲ ਆਈ ਹੈ 12 6.5, ਭਵਾਨੀਗੜ੍ਹ ਦੀ ਬਣੀ ਹੋਈ ਹੈ, ਗੋਲਡ ਲੈਂਡ ਵਾਲੇ ਦੀ, ਜਿਵੇਂ ਕੋਕਾ ਪੀਸ ਹੈ।
ਅੱਛਾ।
20 ਕੁਇੰਟਲ ਵਜਨ ਹੈ, ਕੰਡਾ ਕਰਕੇ ਦਵਾਂ। ਇਹ ਪਲਾਜ਼ਮਾ ਬੈੱਡ ਹੈ, ਔਰਾ ਮਾਰੋ ਨਿਗਾ ਭਾਈ, ਪਲਾਜ਼ਮਾ ਬੈੱਡ ਹੈ, 12 6.5 ਹੈ, 20 ਕੁਇੰਟਲ ਵਜਨ ਹੈ, 20 ਤੋਂ 21 ਸੌਰੀ 21 ਕੁਇੰਟਲ ਵਜਨ ਹੈ, ਬਿਨਾਂ ਟਾਇਰਾਂ ਤੋਂ 20 ਕੁਇੰਟਲ ਹੈ ਇਹਦਾ, ਟਾਇਰਾਂ ਸਮੇਤ 22 ਕੁਇੰਟਲ ਵਜਨ ਹੈ।
ਅੱਛਾ ਜੀ। 21 ਕੁਇੰਟਲ। ਠੀਕ ਹੈ ਜੀ।
ਇਹ ਭਾਈ ਦੇ ਦਾਂਗੇ ਆਪਾਂ 1,85,000 ਦੀ।
1.85 ਦੀ।
ਹਾਂ, ਜਮੀ ਬ੍ਰਾਂਡ ਪੀਸ ਹੈ ਜੀ।
ਅੱਛਾ ਜੀ।
ਇੱਥੋਂ ਮਾਰੋ ਨਿਗਾਹ ਜੀ।
ਹਾਂਜੀ।
ਭਾਈ ਆ ਵੱਡਾ ਰੋਡ ਜਾਂਦਾ ਇੱਧਰ ਪਾਤੜਾਂ ਤੇ ਇੱਧਰ ਸਮਾਣਾ।
ਹਾਂਜੀ।
ਘੱਗਾ ਇੱਥੋਂ 2 ਕਿਲੋਮੀਟਰ ਹੈ, ਨੇੜੇ ਬੰਟੀ ਦਾ ਢਾਬਾ।
ਠੀਕ ਹੈ। ਅੱਛਾ ਜੀ।
ਰੋਡ ਦੇ ਉੱਤੇ ਵਰਕਸ਼ਾਪ ਹੈ ਜੀ, ਸਾਹਮਣੇ ਵਰਕਸ਼ਾਪ ਹੈ, ਦੋਨੇ ਸਾਈਡ ਬਾਗਲ ਲਈ, ਇੱਧਰ ਵੀ ਹੈ ਇੱਧਰ ਵੀ ਹੈ ਇਹਦੇ।
ਹਾਂ, ਉਹ ਆ ਗਿਆ ਬੰਟੀ ਦਾ ਢਾਬਾ ਆ ਗਿਆ ਨੇੜੇ।
ਹਾਂ, ਢਾਬੇ ਦੇ ਨਾਲ ਹੈ ਜੀ।
ਬਾਈ ਜੀ, ਟਰਾਲੀਆਂ ਤੋਂ ਬਿਨਾਂ ਆਪਣੇ ਹੋਰ ਵੀ ਮਸ਼ੀਨਰੀ ਰੱਖਦੇ ਹੋ?
ਰੀਪਰ ਰੱਖਣੇ ਬਾਈ।
ਅੱਛਾ ਯਾਰ, ਰੀਪਰ
ਇਹ ਰੀਪਰ 15 ਮਾਡਲ ਹੈ ਜੀ, ਵਿਸ਼ਵਕਰਮਾ ਦੜਬੇ ਵਾਲੇ ਦਾ ਜੀ।
ਦਿਖਾਓ ਜੀ। ਅੱਛਾ, 15 ਕੇ 52 ਇੰਚੀ, 56?
ਨਹੀਂ, ਹਾਂ, 56 57 ਹੁੰਦਾ ਜੀ ਇਹ।
ਠੀਕ ਹੈ।
15 ਮਾਡਲ ਹੈ, ਦੇ ਦਾਂ ਆਪਾਂ 1,15,000 ਦਾ।
ਇੱਕ 15 ਦਾ।
ਬਾਕੀ ਮੌਕੇ ਤੇ ਹੁੰਦਾ ਜੀ, ਹਨਾ।
ਹਾਂ, ਇਹਦੀ ਹਾਲਤ ਕਿਵੇਂ ਆ? ਚੱਲਦੀ ਹਾਲਤ ਚ ਆ?
ਹਾਂ, ਚੱਲਦੀ ਆ ਤੇ ਜ਼ਿਮੀਦਾਰ ਤੋਂ ਆਇਆ, ਖੜੇ ਕਰਕੇ ਹੁੰਦਾ ਬਾਹਰ।
ਹਾਂ, ਅੱਛਾ ਜੀ, ਹੋਰ ਕੀ ਜੀ ਕੁਛ ਰੱਖਦੇ ਹੋ ਮਸ਼ੀਨਰੀ?
ਟਰਾਲੀਆਂ ਹੀ ਹੁੰਦੀਆਂ ਨੇ ਭਾਈ, ਜਾਂ ਰੀਪਰ ਹੁੰਦਾ ਸਾਡੇ ਕੋਲ, ਜਾਂ ਭੱਠੇ ਵਾਲੀਆਂ ਚਾਸੀਆਂ ਹੁੰਦੀਆਂ ਨੇ।
ਭੱਠੇ ਵਾਲੀਆਂ ਚਾਸੀਆਂ।
ਹਾਂਜੀ, ਆਹ ਸਾਰੇ ਤਰ੍ਹਾਂ ਦੀਆਂ ਟਰਾਲੀਆਂ ਖੜੀਆਂ ਨਾ।
ਠੀਕ ਹੈ।
12 6.5 ਖੜੀ ਆ ਬਾਈ, 22 ਕੁਇੰਟਲ ਦੀ, 85 ਰੁਪਏ ਕਿਲੋ ਤੋਲ ਕੇ ਦੇ ਦਾਂਗੇ।
ਅੱਛਾ ਜੀ। ਠੀਕ ਹੈ।
ਆਹ 1,30,000 ਦੀ ਰੰਗ ਕਰਕੇ ਜਾਲੀ ਲਾ ਕੇ। ਆਹ 11 6 ਡਬਲ ਟਾਇਰਾਂ 'ਚ 1.25 ਲੱਖ ਦੀ ਭਾਈ। ਆਹ ਬਾਈਆਂ ਨੇ ਲਈ ਹੈ ਟਰੈਲੀ 13 13 6.5।
ਅੱਛਾ ਜੀ। ਤੇ ਕੀ ਸਾਈਜ਼ ਦੀ ਲਈ ਆ ਬਾਈ?
13 7 ਹੈ ਜੀ, 13 7।
ਟਰਾਲੀ ਆਪਾਂ ਨੇ 13 7।
13 7।
ਹਾਂ।
ਅੱਛਾ, ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ ਤੁਸੀਂ?
ਕਿਵੇਂ?
ਪਟਿਆਲੇ ਕੋਲੋਂ ਨਹੀਂ,
ਪਟਿਆਲੇ ਕੋਲੋਂ ਵੀਰੇ।
ਅੱਛਾ, ਪਸਿਆਣਾ।
ਮੈਂ ਪਸਿਆਣਾ ਪਿੰਡ ਆ ਮੇਰਾ। ਹੂੰ।
ਤੁਸੀਂ ਐਡੀ ਦੂਰੋਂ ਆਏ ਹੋ ਟਰਾਲੀ ਲੈਣ?
ਬਾਈ ਨਾਲ ਪਿਆਰੇ ਬਹੁਤ ਹੈ।
ਅੱਛਾ, ਵਧੀਆ ਬੰਦੇ ਨੇ ਇਹ।
ਹੂੰ।
ਟਰਾਲੀਆਂ ਵਧੀਆ ਨੇ, ਕਾਮਯਾਬ।
ਜਾਂ ਬਾਈ ਪੈਸੇ ਹੋਣ ਨਾ ਹੋਣ, ਟਰਾਲੀ ਛਡਾ ਦਿੰਦਾ।
ਹਾਂ, ਅੱਛਾ,
ਹਾਂ, ਇੰਨ ਕੁ ਬਰੀ ਇੰਨ ਕੇ ਹੁੰਦੀ ਹੈ।
ਠੀਕ ਹੈ। ਡੀਲਿੰਗ ਵਧੀਆ ਇਹਨਾਂ ਦੀ ਤੇ ਹਾਂ, ਟਰਾਲੀਆਂ ਵੀ ਵਧੀਆ ਬਣਾਉਂਦੇ ਨੇ।
ਨਾ, ਇੱਕ ਨੰਬਰ ਹੈ ਬਾਈ। ਆਹ ਤੁਹਾਡੇ ਅੱਗੇ ਖੜੀ ਹੈ ਮੱਛੀ ਅੱਖ 'ਚ ਖੜੀ ਹੈ।
ਆਹ ਸਾਰਾ ਆੜੀ ਆ ਗਿਆ।
ਹਾਂ,
ਪੱਠੇ ਵਾਲੀ 55,000 ਦੀ।
ਅੱਛਾ ਜੀ।
ਹਾਂਜੀ, ਆਹ ਕੋਈ ਕੱਖ ਘਟਾਉਣ ਨੂੰ ਜਿਵੇਂ ਚਰੀ ਚੁਰੀ ਕੋਈ ਘਰੇ, ਜਿਵੇਂ ਰੇਹ ਦੇ ਥੈਲੇ ਹੋ ਗਏ, ਇਹ 35,000 ਦੀ ਹੈ।
ਅੱਛਾ ਜੀ, ਠੀਕ ਹੈ। ਇੱਕ
ਇਹ ਯੂਪੀ ਵਾਲੀ ਹੈ ਭਾਈ, ਉੱਠ ਵੀ ਜਾਂਦੀ ਹੈ, ਮੂਹਰੋਂ ਜੈਕ ਵਾਲਾ ਜੰਗਾੜ ਹੈ ਤੇ ਗੁੱਲਾ ਨਿਕਲ ਜਾਂਦਾ।
ਠੀਕ, ਇਹ ਆ ਰੀਪਰ ਖੜਿਆ ਇੱਕ।
ਇਹ ਰੀਪਰ 20 ਮਾਡਲ ਹੈ ਸੱਗੂ ਵਾਲਿਆਂ ਦਾ, ਸੁਨਾਮ ਵਾਲਿਆਂ ਦਾ।
ਹੂੰ,
ਇਹ ਦੇ ਦਾਂਗੇ ਆਪਾਂ ਲੱਖ ਰੁਪਏ ਦਾ।
ਠੀਕ ਹੈ ਜੀ।
ਆਹ ਟਰੈਲੀ ਤਿਆਰ ਕਰਕੇ ਜਾਲੀ ਲਾ ਕੇ ਸਟicker ਲਾ ਕੇ 1,30,000 ਦੀ ਬਾਈ ਜੀ, ਨਵੀਂ ਟਰਾਲੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਹੁੰਦਾ ਥੋੜਾ ਬਹੁਤਾ। ਤੇ ਆ ਇੱਧਰ ਦੇਖੋ ਬਾਈ, ਆ 14 7 ਖੜੀ ਹੈ ਇੱਧਰ, 2,40,000 ਦੀ, 26 ਕੁਇੰਟਲ ਵਜਨ ਹੈ।
ਤੇ ਹੁਣ ਆਪਾਂ ਨੂੰ
ਉਹ 12 6.5 ਖੜੀ ਹੈ ਬਾਈ ਜੀ, 1,40,000 ਦੀ। ਆ ਜੌਂਡੀਅਰ ਰੰਗ 'ਚ ਤਿਆਰ ਹੋਈ ਹੈ, 11 6.5 ਜਾਲੀ ਲਾ ਕੇ ਬਾਈ 1,30,000 ਦੀ। ਬਿਲਕੁਲ ਜਾਇਜ਼ ਰੇਟ ਨੇ ਬਾਈ, ਇੰਨੇ ਦੀ ਪੁਰਾਣੀ ਟਰਾਲੀ ਲੈਣ ਜਾਈਏ ਪੁਰਾਣੀ ਵੀ ਮਹਿੰਗੀ ਮਿਲਦੀ ਆ। ਆ ਭੱਠੇ ਵਾਲੀ ਚਾਸੀ ਖੜੀ ਹੈ ਬਾਈ ਜੀ,
ਇਹ ਤੇ
80,000 ਦੀ ਦਿੰਨੇ ਆ ਵੀਰੇ, ਲਿਖਾਈ ਕਰਕੇ ਤਿਆਰ ਕਰਕੇ ਟਾਇਰ ਪਾ ਕੇ।
ਪੇਂਟ ਹੋ ਰਿਹਾ ਹੈ ਤੇ ਹੈ ਜੀ,
ਪੇਂਟ ਹੋ ਰਿਹਾ ਹਾਂਜੀ। ਤੇ ਆ 11 6.5 ਖੜੀ ਹੈ, 10 ਇੰਚੀ ਚਾਸੀ ਜੀ,
ਲਾਲ ਰੰਗ 'ਚ।
ਲਾਲ ਰੰਗ, 1.5 ਲੱਖ ਦੀ। ਇੱਕ ਆ ਮੱਛੀ ਉੱਕ 'ਚ ਖੜੀ ਹੈ ਜੀ, 12 6.5 ਚੱਲਦੀ ਟਰਾਲੀ ਹੈ, ਥੋੜੀ ਚੱਲੀ ਹੋਈ ਹੈ 6 ਮਹੀਨੇ, ਇਹ ਵੀ 1.5 ਦੀ ਪਊਗੀ।
ਠੀਕ ਹੈ। ਅੱਛਾ ਜੀ। ਠੀਕ ਹੈ।
ਆ ਚਾਸੀ ਆ ਗਈ ਭਾਈ, ਆਹ 12 6.5 ਹੈ ਜੀ।
ਅੱਛਾ।
ਇਹ ਦੇ ਦਾਂਗੇ ਭਾਈ ਮੌਕੇ ਤੇ ਤੁਹਾਨੂੰ 1,35,000 ਦੀ। ਓਕੇ, ਤੇ ਆ ਖੜੀ ਹੈ ਭਾਈ 11 6.5, 11 6.5, 1,30,000 ਦੀ, ਜਾਲੀ ਸਮੇਤ, 17 ਕੁਇੰਟਲ ਵਜਨ, ਕੰਡਾ ਕਰਕੇ ਦੇ ਦਾਂਗੇ।
ਠੀਕ ਹੈ ਜੀ।
ਇੱਕ ਆ ਖੜੀ ਹੈ ਭਾਈ, ਭਵਾਨੀਗੜ੍ਹ ਦੀ ਬਣੀ ਹੋਈ ਹੈ ਇਹ, ਸਤਵੰਤ ਦੀ, 10 ਇੰਚੀ ਚਾਸੀ ਆ, ਪਾਵਰ ਜੈਕ ਆ, 25 ਟਨ ਵਾਲਾ, ਜਾਜੀ ਫਰਸ਼ ਹੈ, ਬੈੱਡ ਹੈਗਾ ਇਹਦੇ ਨਾਲ। 1,40,000 ਦੀ ਦੇ ਦਾਂਗੇ, 20 ਕੁਇੰਟਲ ਤੋਂ ਵਜਨ ਪਲੱਸ ਹੋਊਗਾ ਜੀ ਇਹਦਾ।
ਠੀਕ ਹੈ।
ਇਹ ਹਰਿਆਣੇ ਚ ਰੇਤਾ ਲੈ ਕੇ ਜਾਂਦੀ ਸੀ, ਉਹ ਭਰ ਕੇ ਜਾਂਦੇ ਨੇ ਬੈੱਡ ਤੇ ਜੀ।
ਅੱਛਾ ਜੀ।
ਠੀਕ ਆ, ਪੁਰਾਣੀ ਚਾਸੀ ਖੜੀ ਹੈ ਜੀ, ਫਰਸ਼ ਲਾਇਆ ਇਹਦਾ ਹੈ, ਪੁਰਾਣੀ ਹੈ, 75,000 ਦੀ।
ਠੀਕ ਹੈ।
ਤੇ ਇਹਦੇ ਬਾਰੇ ਦੱਸਦੇ ਆ ਬਾਈ ਜੀ, ਇਹ ਹੈਗੀ ਆ 11 6, ਚਾਹੇ 11 6 ਲੈ ਲਓ, ਚਾਹੇ 12 6 ਲੈ ਲਓ ਜੀ। ਟੋਪੀ ਗੇਟ ਕੰਪਲੀਟ, ਹਿੱਸਾ ਇਹਦਾ ਡਬਲ ਵਾਲਾ ਜੀ। ਜੇ ਆਪਾਂ ਨੇ ਡਬਲ ਕਰਨੇ ਨੇ ਤਾਂ ਆਪਾਂ ਡਬਲ ਰਿੰਬ ਟਾਇਰ ਵੀ ਪਾ ਸਕਦੇ ਆ ਜੀ। ਇਹਦਾ ਜਮੀ ਜਾਇਜ਼ ਰੇਟ ਹੈ, 1,10,000 ਰੁਪਏ, ਕਿਤੋਂ ਨਹੀਂ ਮਿਲਦੀ ਬਾਈ ਜੀ।
ਠੀਕ ਹੈ ਜੀ।
ਤੇ ਇੱਕ 11 6.5 ਆ ਖੜੀ ਹੈ, ਸੈਕੰਡ ਟਰੈਲੀ ਆ, ਰੰਗ ਰੰਗ ਜਿਹਾ ਭਾਲਦੀ ਹੈ, ਸਾਫ ਸੁਥਰੀ ਹੈ, 3 ਫੁੱਟਾ ਬੈੱਡ ਹੈ, 1,10,000 ਦੀ ਬਾਈ ਜੀ, ਬਾਕੀ ਮੌਕੇ ਤੇ ਹੋ ਜਾਂਦਾ।
ਠੀਕ ਹੈ ਜੀ।
ਇੱਕ ਆ ਵਿਦਆਊਟ ਜੈਕ ਵਾਲੀ ਖੜੀ ਹੈ, 11 6.5। ਠੀਕ ਹੈ, ਦਰਮਿਆਨੀ ਹੈ, 57,000 ਦੀ ਹੈ।
ਅੱਛਾ ਜੀ। ਇਹਦਾ ਫਰਸ਼ ਫੁਰਸ਼ ਕਿਵੇਂ ਇਹਦਾ?
ਇੰਨੇ ਚ ਕਬਾੜ ਚ ਹੋ ਜਾਂਦੀ ਹੈ, ਸਾਫ ਹੈ ਵਿੱਚੋਂ ਹੀ। ਇੱਕ ਆ ਟਰੈਕਟਰ ਖੜਿਆ ਬਾਈ, 855, 99 ਮਾਡਲ, ਡਬਲ ਕਲੱਚ।
ਅੱਛਾ ਜੀ, ਨੰਬਰ PB ਇਹਦਾ?
HR number ਹੈ, HR number ਹੈ, ਕਾਗਜ਼ ਪੱਤਰ ਪੂਰੇ ਨੇ ਸਾਰੇ।
HR। ਠੀਕ ਹੈ। ਟਾਇਰ ਲੱਖ ਰੁਪਏ ਦਾ।
ਇਹਦੇ ਤੇ ਬਾਈ ਲੱਖ ਰੁਪਏ ਦਾ ਆਪਾਂ।
ਟਾਇਰ ਕੰਮ ਚਲਾਊ ਨੇ?
ਹਾਂ ਠੀਕ ਹੈ ਜੀ, ਡਬਲ ਕਲੱਚ ਹੈ ਜੀ, ਮਿਲਦਾ ਨਹੀਂ ਕਿਤੋਂ।
ਠੀਕ ਹੈ ਜੀ। ਬੈਟਰੀ ਬੂਟਰੀ ਸਹੀ ਹੈ?
ਹਾਂ, ਸਲਫ ਚੱਕਦੀ ਹੈ।
ਥੋੜਾ ਜਿਹਾ ਨੇੜੇ ਹੋ ਕੇ ਦਿਖਾਓ। ਕਿੰਨਾ ਮਾਡਲ ਦੱਸਿਆ ਬਾਈ ਜੀ?
ਮਾਡਲ 99 ਬਾਈ।
99 ਮਾਡਲ ਆ, ਲੱਖ ਰੁਪਏ ਦਾ।
ਹਾਂ, ਡਬਲ ਕਲੱਚ ਹੈ, ਲੱਖ ਰੁਪਏ ਦਾ ਦੇ ਦਾਂਗੇ।
ਡਬਲ ਕਲੱਚ ਆ?
ਡਬਲ ਕਲੱਚ ਹੈ ਜੀ।
ਠੀਕ ਹੈ ਜੀ। 1.5 ਕਿੱਲੇ ਚ ਬਾਗਲ ਮਾਰਿਆ ਹੋਇਆ ਬਾਈ ਦਾ। 10 ਫੁੱਟ ਤੋਂ ਲੈ ਕੇ 16 ਫੁੱਟ ਤੱਕ ਹਰੇਕ ਸਾਈਜ਼ ਦੀ ਟਰਾਲੀ ਖੜੀ ਹੈ। ਆ ਮਾਰ ਲਓ ਨਿਗਾਹ, ਹਰ ਤਰ੍ਹਾਂ ਦੀ ਟਰਾਲੀ ਇੱਥੋਂ ਮਿਲੂਗੀ ਤੁਹਾਨੂੰ। ਬਾਈ ਜੀ, ਸਪੈਸ਼ਲ ਟਰਾਲੀ ਦਿਖਾਓ ਹੁਣ ਕਿਹੜੇ ਸਾਈਜ਼ ਚ ਆ?
ਆਜੋ ਬਾਈ। ਸਪੈਸ਼ਲ ਬਾਈ ਇਹ ਖੜੀ ਹੈ 16 7।
ਅੱਛਾ ਜੀ।
35 ਕੁਇੰਟਲ ਵਜਨ ਹੈ, ਕੰਡਾ ਕਰਕੇ ਦਵਾਂ। ਸੇ ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਸਾਰਾ, 2K ਦਾ ਰੰਗ ਹੈ।
ਠੀਕ ਹੈ।
ਸਫਾਈ ਬਹੁਤ ਹੈ ਬਾਈ, ਬਹੁਤ ਸੋਹਣੀ ਬਣੀ ਹੋਈ ਟਰਾਲੀ ਹੈ, ਬ੍ਰਾਂਡ ਪੀਸ ਹੈ ਜਮੀ।
ਠੀਕ ਹੈ ਜੀ।
ਡਬਲ ਜੈਕ ਨੇ, 10 ਇੰਚੀ ਚਾਸੀ ਹੈ, ਰੇਲ ਦਾ ਹਿੱਸਾ। ਪਿੱਛੇ ਆ ਕੇ ਦੇਖੋ, ਮੈਂ ਡਾਲਾ ਦਿਖਾ ਦਿਓ ਬਾਈ ਜੀ, ਆਇਓ।
ਠੀਕ।
16 7 ਬਾਈ।
16 7 ਹੈ ਜੀ। ਹੂੰ।
ਅੱਛਾ, ਇਹ ਫੋਲਡ ਹੋ ਜਾਂਦਾ?
ਹਾਂ, ਫੋਲਡ ਹੋ ਜਾਂਦਾ ਜੀ, ਬੈਠਣਾ ਬੈਠੋ ਜੀ ਜਿੱਦਾਂ ਮਰਜ਼ੀ, ਕੋਈ ਦਿੱਕਤ ਨਹੀਂ, ਚਾਹੇ ਦੋ ਬੰਦੇ ਬੈਠੋ, ਤਿੰਨ ਬੈਠੋ ਜੀ, ਚਾਰ ਬੈਠੋ ਜੀ।
ਅੱਛਾ, ਠੀਕ ਹੈ। ਵਾਹ ਜੀ ਵਾਹ, ਇਹ ਤਾਂ ਤੁਹਾਡੀ ਆਪਦੀ ਤਿਆਰ ਕਰੀ ਹੋਈ ਲੱਗਦੀ ਹੈ।
ਇਹ ਆਪਦੀ ਤਿਆਰ ਕਰੀ ਹੋਈ ਹੈ।
ਹਾਂ, ਆਪਦਾ ਬ੍ਰਾਂਡ ਆ ਜੀ ਇਹਨਾਂ ਦਾ, ਪੰਜਾਬ ਐਗਰੋ। ਹੋਰ ਜੀ?
ਇੱਕ ਬਾਈ 14 ਫੁੱਟੀ ਆ ਖੜੀ ਹੈ, ਇਹ ਵੀ ਬ੍ਰਾਂਡ ਪੀਸ।
ਇਹ 14 ਫੁੱਟ ਚ ਆ ਗਈ ਜੀ।
ਹਾਂ, ਇਹ ਤੇ ਵੀ ਭਾਈ ਟਾਟਾ ਸੇਲ ਦਾ ਮਾਲ ਹੈ, ਐਂਗਲ ਤੇ ਮਾਰਕਾ ਲੱਗਿਆ ਹੈ ਦੇਖੋ ਕੱਲੀ ਕੱਲੀ ਤੇ।
ਠੀਕ ਹੈ। ਹਾਂ, ਇਹ ਵੀ ਆਪਦੀ ਤਿਆਰ ਹੈ ਇਹਨਾਂ ਦੀ।
ਹਾਂ, ਸਫਾਈ ਬਹੁਤ ਜ਼ਿਆਦਾ ਹੈ, 2K ਦਾ ਰੰਗ ਕਰਿਆ ਹੈ ਬਾਈ। ਇਹ ਨਹੀਂ ਹੈਗਾ ਵੀਡੀਓ ਤੇ ਕੁਝ ਹੋਰ ਹੈ ਤੇ ਦੇਖਣਾ ਹੁਣ ਬਾਈ ਕੁਝ ਹੋਰ ਹੈ, ਉਦਾਂ ਦੀ ਗੱਲ ਨਹੀਂ ਹੈਗੀ। ਜਿੱਦਾਂ ਦਾ ਵੀਡੀਓ ਤੇ ਦਿਖ ਰਿਹਾ ਤੁਹਾਨੂੰ ਉਦਾਂ ਦਾ ਹੀ ਸਾਰਾ ਕੁਝ ਹੈ।
ਠੀਕ ਹੈ ਜੀ।
2K ਦਾ ਰੰਗ ਹੋਇਆ ਹੈ, ਸੇਲ ਦਾ ਮਾਲ ਹੈ, ਕਿਤੇ ਹੱਥ ਨਹੀਂ ਰੱਖ ਸਕਦੇ ਵੀ ਇੱਥੇ ਸਫਾਈ ਹੈ ਨਹੀਂ।
ਠੀਕ ਹੈ ਜੀ।
ਬਿਨਾਂ ਘੱਟ ਸਫਾਈਆਂ ਵਾਲੀਆਂ ਵੀ ਹੈਗੀਆਂ ਨੇ ਸਾਡੇ ਕੋਲੇ, ਪਰ ਇਹ ਬ੍ਰਾਂਡ ਪੀਸ ਹੈ ਬਾਈ ਬਣਿਆ ਹੈ ਜਮੀ।
ਨਹੀਂ, ਸਫਾਈ ਸਫਾਈ ਤਾਂ ਤੁਹਾਡੇ, ਹਾਂ, ਸਫਾਈ ਤਾਂ ਪੂਰੀ ਦੇਖ ਰਹੀ ਹੈ ਤਾਂ।
26 ਕੁਇੰਟਲ ਵਜਨ ਹੈ ਭਾਈ, ਇਹ ਪਊਗੀ 2,70,000 ਦੀ, 14-7।
ਅੱਛਾ ਜੀ। ਗੁਰਵਿੰਦਰ ਬਾਈ ਜੀ, ਵਜਨ ਤੇ ਕੀ ਹਿਸਾਬ ਨਾਲ ਬਣਾਉਂਦੇ ਹੋ ਟਰਾਲੀ ਤੁਸੀਂ?
ਵੀਰੇ ਵਜਨ ਤੇ ਜਿਹੜੀ ਸਿੱਧੀ ਹੁੱਕ ਵਾਲੀ ਟਰਾਲੀ ਆ, ਉਹ ਅਸੀਂ 85 ਰੁਪਏ ਕਿਲੋ ਬਣਾਉਣੇ ਆ।
ਅੱਛਾ ਜੀ।
85 ਰੁਪਏ ਕਿਲੋ ਬਣਾਉਣੇ ਆ, ਰੰਗ ਰੁੰਗ ਸਾਰਾ ਕੁਝ ਕਰਕੇ ਦੇਵਾਂਗੇ, ਲਿਖਾਈ ਕਰਕੇ ਦੇਵਾਂਗੇ, ਠੀਕ ਹੈ ਨਾ?
ਠੀਕ ਹੈ।
ਤੇ 85 ਰੁਪਏ ਕਿਲੋ ਬਣਾਉਣੇ ਆ, ਸਿੱਧੀ ਹੁੱਕ 'ਚ ਬਣਾਉਣੇ ਆ ਜਿਹੜੀ।
ਠੀਕ ਹੈ।
ਬਾਕੀ ਜਿਹੜੀ ਮੱਛੀ ਹੁੱਕ 'ਚ ਬਣਾਉਣੇ ਆ ਵੀਰੇ, ਉਹ 95 ਰੁਪਏ ਕਿਲੋ ਬਣਾਉਣੇ ਆ।
ਅੱਛਾ,
ਮੱਛੀ ਹੁੱਕ ਵਾਲੇ ਵੀ ਆਪਣੇ ਲਵੇ ਦੋ ਤਿੰਨ ਮਾਡਲ ਨੇ, 110 ਰੁਪਏ ਕਿਲੋ ਵਾਲਾ ਵੀ ਮਾਡਲ ਆ ਤੇ 95 ਰੁਪਏ ਕਿਲੋ ਵਾਲਾ ਵੀ ਮਾਡਲ ਆ।
ਠੀਕ ਹੈ। ਠੀਕ ਹੈ ਜੀ।
ਰੰਗ ਰੁੰਗ ਸਾਰਾ ਕੁਝ ਇਹਦੇ ਵਿੱਚ ਆ ਗਿਆ ਵੀਰੇ ਇਹ ਰੇਟ ਦੇ ਵਿੱਚ।
ਠੀਕ ਹੈ।
ਕੱਲੇ ਨੇ ਤਾਂ ਜ਼ਿਮੀਦਾਰ ਨੇ ਕੱਲੇ ਟਾਇਰ ਪਾਉਣੇ ਨੇ ਆਪਦੇ, ਵਿਦ ਜਾਲੀ ਵੀ ਲਾ ਕੇ ਦੇਵਾਂਗੇ।
ਠੀਕ ਹੈ। ਵਿਦ ਜਾਲੀ ਵੀ ਵੇਟ 'ਚ ਆ ਗਈ।
ਹਾਂ, ਉਹ ਵੀ ਵੇਟ ਦੇ ਵਿੱਚ ਆ ਗਈ ਵੀਰੇ, ਸਟੀਕਰ ਲਾ ਕੇ, ਜਾਲੀ ਲਾ ਕੇ, ਰੰਗ ਕਰਕੇ ਕੰਪਲੀਟ ਕਰਕੇ ਦੇਵਾਂਗੇ।
ਠੀਕ। ਠੀਕ ਹੈ। ਓਕੇ ਜੀ। ਰੇਟ ਸਮੇਤ ਬਾਈ ਨੇ ਸਾਰੀ ਜਾਣਕਾਰੀ ਦੇਤੀ ਜੀ। ਤੇ ਬਾਈ ਗੁਰਵਿੰਦਰ ਸਿੰਘ ਵੀ ਇੱਥੇ ਹੁੰਦੇ ਨੇ ਤੇ ਇਹਨਾਂ ਦਾ ਕੰਟੈਕਟ ਨੰਬਰ ਵੀ ਤੇ ਇਹਨਾਂ ਦਾ ਵੀ ਸਕਰੀਨ ਤੇ ਚੱਲ ਰਹੇ ਨੇ। ਟਰਾਲੀ ਨਵੀਂ ਪੁਰਾਣੀ ਕਿਸੇ ਤਰ੍ਹਾਂ ਦੀ ਵੀ ਤਿਆਰ ਕਰਾਉਣੀ ਆ ਤੁਸੀਂ, ਜਦੋਂ ਮਰਜ਼ੀ ਕਾਲ ਕਰੋ ਇਹਨਾਂ ਨੂੰ, ਜਦੋਂ ਜੋ ਮਰਜ਼ੀ ਜਾਣਕਾਰੀ ਲਿਓ। ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।